ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਅੱਜ ਆਪਣੇ
ਪੰਜ ਸੌ ਸਬਸਕ੍ਰਾਈਬ ਹੋ ਗਿਆ, thank you ਤੁਹਾਡਾ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਆ।
ਤੇ
ਅੱਜ ਆਪਾਂ ਆਏ ਸੀਗੇ ਜਤਿੰਦਰ ਭਰਾ ਦਾ ਆਪਣਾ ਜਨਮ ਤੇ ਆਪਾਂ ਖੂਹ ਤੇ ਆਏ ਹੋਏ ਆ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਰਥਡੇ ਆ। ਬਰਥਡੇ ਮਨਾਉਣ ਆਏ ਹੋਏ ਆ।
ਤੇ ਬਾਕੀ ਚੀਮੇ ਬਾਈ ਨੂੰ ਪੂਰਾ ਦਿਲੋਂ ਸਲੂਟ ਆ, ਐ ਨਾ ਪੂਰਾ ਦਿਲੋਂ ਸਲੂਟ ਆ ਬਾਈ ਨੂੰ।
ਪੂਰੀ ਸਪੋਰਟ, ਕੱਟੜ ਫੈਨ ਆ।
ਬਾਈ ਦੇ ਪੂਰੇ ਕੱਟੜ ਫੈਨ ਆ, ਕੋਈ ਮਜ਼ਾਕ ਵਾਲੀ ਗੱਲ ਨਹੀਂ ਗੀ। ਤੇ ਬਾਈ ਇਦਾਂ ਹੀ ਗਾਣੇ ਗੁਣੇ ਕੱਢਦਾ ਰਿਹਾ, ਦਿਲ ਖੁਸ਼ ਕਰਦਾ ਰਿਹਾ ਵੀਰੇ।
ਦੋ ਕੁ ਵੀਰਿਆਂ ਨੇ ਕਿਹਾ ਸੀ ਕਿ ਉਹਨਾਂ ਦਾ ਮਜ਼ਾਕ ਕਿਉਂ ਉਡਾ ਰਿਹਾ। ਵੀਰੇ, ਆਪਾਂ ਮਜ਼ਾਕ ਨਹੀਂ ਉਡਾ ਰਹੇ ਉਹਨਾਂ ਦਾ, ਆਪਾਂ ਐਂਟਰਟੇਨਮੈਂਟ ਕਰ ਰਹੇ ਆ ਤੇ ਆਪਾਂ ਕੱਟੜ ਫੈਨ ਆ, ਜਿਹੜੇ ਫੈਨਸ ਕਹਿੰਦੇ ਆ।
ਪੂਰਾ। ਪੂਰੇ ਵੀਰ ਦੇ ਦਿਲੋਂ ਫੈਨ ਦਿਲੋਂ ਲਵ you ਆ ਭਰਾ ਨੂੰ।
ਹਾਂ, ਅਸੀਂ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਮਿਲਣ ਦੀ, ਬਟ ਵੀਰੇ ਨੇ ਕਾਲ ਨਹੀਂ ਉਠਾਈ ਕਿਉਂਕਿ ਅੱਜ ਕੱਲ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਨਾ।
ਸ਼ੂਟ ਚੱਲ ਰਿਹਾ ਬਾਈ ਦੇ ਲਗਾਤਾਰ।
ਹਾਂ, ਬਟ ਜਲਦੀ ਅਸੀਂ ਕਰਾਂਗੇ ਕੋਸ਼ਿਸ਼ ਉਹਨਾਂ ਨਾਲ ਮਿਲਣ ਦੀ। ਤੇ ਬਾਕੀ ਤੁਸੀਂ
ਬਾਕੀ ਆਇਓ ਫੇਰ ਬਰਥਡੇ ਸੈਲੀਬ੍ਰੇਟ ਕਰਦੇ ਆ ਭਰਾ ਦਾ।
ਬਰਥਡੇ ਸੈਲੀਬ੍ਰੇਟ ਕਰਦੇ ਆ। ਤੇ ਬਟ ਇੱਕ ਗੱਲ ਹੋਰ, ਤੇ ਜਿਹੜੇ ਨਿਊ ਵਿਊਸ ਆ ਤੇ ਪਲੀਜ਼ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਸਪੋਰਟ ਜ਼ਰੂਰ ਕਰੋ ਸਾਨੂੰ, ਸਬਸਕ੍ਰਾਈਬ ਕਰੋ ਚੈਨਲ ਨੂੰ, ਗਾਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਤੇ ਜ਼ਰੂਰ ਕਰਿਓ ਜੀ।
ਕਿ ਚੈਨਲ
ਚਲੋ ਫੇਰ ਚੱਲਦੇ ਆ ਆਪਾਂ, ਦੇਖਦੇ ਆ। ਹਾਂ।
ਅੰਦਰ ਆਇਓ ਫੇਰ, ਅੱਜ ਤੁਹਾਨੂੰ ਸੈਲੀਬ੍ਰੇਟ
ਸੈਲੀਬ੍ਰੇਟ ਕਰਾਉਂਦੇ
ਸਾਹਿਬ।
ਆ ਸਾਰੇ ਆ ਆ ਬੰਦੇ ਦਾ ਆਪਣੇ ਦਾ ਇਧਰ happy birthday ਆ, ਸਾਰੇ ਵਿਸ਼ ਕਰੋ ਥੱਲੇ ਆ ਕੇ।
ਸਾਰਿਆਂ ਨੂੰ। ਆਪਣੇ ਆਪਣੇ ਸ਼ੈਫ ਸਾਹਿਬ ਆ, master chef winner of winner ਇਹਨਾਂ ਉੱਨੀ ਸੌ ਅੱਸੀ।
ਆ ਆਪਣਾ ਬੰਦਾ।
ਆਪਣੇ ਸਰਦਾਰ ਸਾਹਿਬ ਤੇ ਆਪਣੇ ਭਾਈ ਆਪਣੇ
ਭਾਜੀ। ਤੇ ਆ ਮਾਡਲ ਸਾਹਿਬ।
ਆਪਣੇ ਭਾਈ ਦੂਜੇ ਫਾਈਨਾਂਸ ਵਾਲੇ, ਕੋਈ ਵੀ ਚੀਜ਼ ਫਾਈਨਾਂਸ ਕਰਾਉਣੀ ਹੋਵੇ ਤੁਸੀਂ ਦੱਸ ਸਕਦੇ ਹੋ।
ਤੇ
ਗੰਜੇ ਆ ਜੇ ਇੱਧਰ ਆ
ਲੱਗਾ ਹੀ ਹੁਣ।
Happy, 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 happy birthday. Happy, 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 happy birthday. Happy birthday to you. Happy birthday to you. Aha. Happy birthday to Jitinder. Happy.
to you. ਆਹਾ, happy happy birthday to you.
ਕਿੱਦਾਂ ਜਤਿੰਦਰ ਬਾਈ ਆ ਫਿਲਮ ਦੇਖਣ ਜਾਂਦਾ ਸਹੇਲੀ ਨਾਲ, ਤੇ ਦੂਏ ਦਿਨ ਚੱਲ ਜਾਂਦਾ, ਪਹਿਲੇ ਦਿਨ ਜਾਂਦਾ ਦੇਖ ਆਉਂਦਾ, ਦੂਏ ਦਿਨ ਜਾਂਦਾ, ਇਹ ਕਿਤੇ ਦੇਖ ਲੈਂਦਾ ਉਹਨੂੰ ਭਾਬੀ ਨੂੰ ਵੀ ਬੈਠੀ ਆ ਕਿਸੇ ਹੋਰ ਨਾਲ।
ਸਹੇਲੀ ਨਾ, ਸਹੇਲੀ ਕਹਿ, ਭਾਬੀ ਨਾ ਕਹਿ।
ਸਹੇਲੀ ਨਾਲ, ਚੱਲ ਸਹੇਲੀ ਸਹੇਲੀ ਨੂੰ ਦੇਖਦਾ ਆ ਵੀ ਬੈਠੀ ਕਿਸੇ ਹੋਰ ਨਾਲ। ਕਹਿੰਦਾ ਉਹ ਤੇਰੇ ਨਾਲ ਲੱਗੀ ਨੂੰ ਬੱਲੀਏ ਹਾਲੇ ਹੋਇਆ ਇੱਕ ਮਹੀਨਾ ਨੀ, ਉਹ ਪੀਵੀਆਰ ਵਿੱਚ ਬੈਠੀ ਦੇਖੀ ਚੱਲੀ ਹੋ ਗਿਆ ਸੀਨਾ ਨੀ। ਉਹ ਤੇਰੇ ਨਾਲ ਲੱਗੀ ਨੂੰ ਬੱਲੀਏ ਹਾਲੇ ਹੋਇਆ ਇੱਕ ਮਹੀਨਾ ਨੀ, ਉਹ ਲੱਗਣਾ ਪੀਵੀਆਰ ਵਿੱਚ ਬੈਠੀ ਦੇਖੀ ਚੱਲੀ ਹੋ ਗਿਆ ਸੀਨਾ ਨੀ।
ਜਦੋਂ ਮੈਂ ਤੁਹਾਡੇ ਇੰਨੀਆਂ ਇੰਨੀਆਂ ਪੀ ਜਾਂਦਾ ਹੁੰਦਾ ਏਦਾਂ।
ਉਹ ਕਿੱਥੇ ਲੈ ਕੇ ਦੇਵੇਂਗੀ ਤੂੰ ਦਿਲ ਰੋਲਦੀ ਪੈਰਾਂ ਨਾਲ, ਉਹ ਮੰਜੇ ਬਿਸਤਰੇ ਇਕੱਠਿਆਂ ਦੇਖੀ ਤੂੰ ਬਾਹੂਬਲੀ ਦੇਖਦੀ ਗੈਰਾਂ ਨਾਲ। ਮੰਜੇ ਬਿਸਤਰੇ ਇਕੱਠਿਆਂ ਦੇਖੀ ਤੂੰ ਬਾਹੂਬਲੀ ਦੇਖਦੀ ਗੈਰਾਂ ਨਾਲ।
ਫੇ ਫੇ ਪੈਸੇ ਨਹੀਂ ਨਿਕਲੇ ਹਜੇ, ਪੈਸੇ ਪੈਸੇ ਕਢਾਉਣੇ ਆ ਮੈਂ।
ਚੱਲ ਚੱਲ ਚੱਲ
ਫੇਰ ਜਤਿੰਦਰ ਮਿਲਿਆ ਨਹੀਂ।
ਹੋ ਚੱਲ ਬਾਬੂ।
मर्द टांगे वाला, मर्द टांगे वाला, मुझे दुश्मन क्या मारेगा, मेरा दोस्त है ऊपर वाला। मर्द टांगे वाला, मर्द टांगे वाला, मुझे दुश्मन क्या मारेगा, मेरा दोस्त है ऊपर। एक दो तीन चार पाँच छह सात आठ नौ दस ग्यारह बारह तेरह, तेरा करूं तेरा करूं तेरा करूं गिन गिन के इंतजार साडा पिया आई। आहा, तेरा करूं गिन गिन के इंतजार साडा पिया आई।
ਆ ਗਿਆ ਆ ਕੇ ਫਰੈਂਡ ਪੱਲਾ।
ਆਖ ਕੇ ਫਰੈਂਡ ਪੱਲਾ ਹੋ ਗਿਆ ਗਈ, ਅੱਗ ਲਾ ਗਈ, ਆਹ ਆਹ ਮਰ ਜਾਣੀ ਪੂਜਾ ਜਮਾ ਥੱਲੇ ਲਾ ਗਈ, ਸਾਰੇ ਪੈਸੇ ਖਾ ਗਈ। ਅੱਗੇ ਗਾ ਦੇ।
ਖੁਦ ਨੂੰ ਮੈਂ ਕਮਰੇ ਚ ਬੰਦ
ਕਰਕੇ ਸਾਈਡ ਗਾਣਾ ਲਿਆ, ਵੱਡਾ ਬਾਈ ਬਣ ਭੇਜੇ,
ਵੱਡਾ ਭਾਈ ਬਣ ਜਤਿੰਦਰ,
ਵੱਡਾ ਬਾਈ ਬਣ ਜਿੰਦਾ ਇੱਕ ਸਾਲ ਵਾਲਿਆ। ਢੋਲਕੀ ਵਜਾਉਣਾ ਮੈਂ, ਇਦਾਂ ਨਹੀਂ ਆਣਾ, ਉਹ ਮੇਰਾ ਫੋਨ ਤਾਂ ਦੱਸ ਦਿਓ ਬੱਚੇ, ਤੈਨੂੰ ਮਿਲ ਜੂਗਾ ਫੋਨ।
ਏਦਾਂ ਨਹੀਂ ਆਉਂਦਾ।
ਤੁਸੀਂ ਸੈਡ ਸੌਂਗ ਤੇ ਹੁਣ ਭੰਗੜਾ ਪਾਉਣਾ ਜੋ ਮਰਜ਼ੀ।
ਮੈਂ ਪਾਉਂਦਾ ਹੁਣ।
ਜਾਂ ਅੱਖੋਂ ਓਹਲੇ ਹੋ ਜਾਨੀ, ਰਲ ਜਸ਼ਨ ਮਨਾ ਲੈ ਗੈਰਾਂ ਦੇ। ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਆ ਕੈਦਣ ਰੁਲ ਗਈ, ਕੀ ਕਰੀਏ? ਜੀਵ ਜਿਗਰ ਦੀ ਤਾਂ ਦੇ ਉਹ ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ ਨੀ? ਨਜ਼ਰਾਂ।
ਤੋਂ ਗਿਰ ਗਈ, ਕੀ ਕਰੀਏ ਨੀ, ਮੈਂ ਨਜ਼ਰਾਂ ਤੋਂ ਗਿਰ ਗਈ। ਓਏ ਇੱਥੇ ਰੱਖ।
ਉਹ ਮੜਾ ਯਾਰ ਲਾਈਟ ਜਗਾਓ ਯਾਰ।
ਉਹ ਮੈਂ ਤੇਰੀ ਹੀ ਤੂੰ ਮੇਰਾ, ਛੱਡ ਨਾ ਜਾਵੀਂ ਵੇ।
ਹੈਲੋ।
ਉਹ ਜੋ ਅਲੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਉਹ ਮੈਂ ਤੇਰੀ ਤੂੰ ਮੇਰਾ।
ਉਹਨੂੰ ਕੀਤਾ ਫੋਨ ਕਿ ਨਹੀਂ ਭਾਈ?
ਦਿਲ ਲੈ ਗੇੜਾ ਨੀ, ਦਿਲ ਲੈ ਗੇੜਾ, ਦਿਲ ਲੈ ਗੇੜਾ ਨੀ, ਦਿਲ ਲੈ ਗੇੜਾ, ਸ਼ੌਂਕ ਦਾ ਲੈਣਾ ਨੇ ਗੋਰੀਏ ਨੀ, ਦਿਲ ਲੈ ਗੇੜਾ, ਦਿਲ ਲੈ ਗੇੜਾ, ਸ਼ੌਂਕ ਦਾ ਲੈਣਾ ਨੇ ਗੋਰੀਏ, ਦਿਲ ਲੈ ਗੇੜਾ, ਸ਼ੌਂਕ ਦਾ ਲੈਣਾ ਨੇ ਗੋਰੀਏ, ਨੀ ਦਿਲ ਲੈ ਗੇੜਾ, ਗੇੜਾ ਦੇ, ਦਿਲ ਲੈ ਗੇੜਾ।
ਲਾਈਟ ਵੀ ਇਧਰੋਂ ਬਣਾ, ਇਧਰੋਂ ਲਾਈਟ।